Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਅੱਜ ਇੱਥੇ ਪਿੰਡ ਬ੍ਹਹਾਮਣ ਮਾਜਰੇ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਦੇ ਵਿੱਚ ਫ੍ਰੀ ਕੈਂਪ ਲਗਾਇਆ ਗਿਆ। ਜੋ ਇਹ ਕੈਂਪ ਲਗਾਇਆ ਗਿਆ ਹੈ, ਜੋ ਸਰੀਰਕ ਰੋਗ ਨੇ, ਆਪਣੇ ਸਰੀਰਕ ਪੱਖੋਂ ਕੋਈ ਵੀ ਰੋਗ ਹੋਵੇ, ਜਿਵੇਂ ਕੋਈ ਬਿਮਾਰ ਹੈ, ਦੰਦਾਂ ਪੱਖੋਂ ਕੋਈ ਰੋਗ ਹੈ, ਡੇਂਗੂ ਹੈ, ਮਲੇਰੀਆ, ਕੋਈ ਵੀ ਰੋਗ ਹੈ, ਉਹਦਾ ਇੱਥੇ ਫ੍ਰੀ ਇਲਾਜ ਕੀਤਾ ਗਿਆ ਹੈ। ਫ੍ਰੀ ਇੱਥੇ ਆਰਮੀ ਹਸਪੀਟਲ ਵੱਲੋਂ, ਸੰਗਰੂਰ ਵੱਲੋਂ ਫ੍ਰੀ ਇੱਥੇ ਕੈਂਪ ਲਗਾਇਆ ਗਿਆ ਹੈ। ਜੋ ਜਿੰਨੀ ਵੀ ਇੱਥੇ ਡਾਕਟਰਾਂ ਦੀ ਟੀਮ ਆਈ ਹੈ, ਉਹ ਸੀਨੀਅਰ ਡਾਕਟਰਾਂ ਦੀ ਟੀਮ ਆਈ ਹੋਈ ਹੈ ਇੱਥੇ। ਆਪਾਂ ਡਾਕਟਰਾਂ ਨਾਲ ਵੀ ਗੱਲਬਾਤ ਕਰਾਵਾਂਗੇ ਤੇ ਤੁਹਾਨੂੰ ਸਾਰਾ ਏਰੀਆ ਕਵਰੇਜ ਕਰਵਾਵਾਂਗੇ। ਇਹ ਜੋ ਫ੍ਰੀ ਕੈਂਪ ਹੈ, ਬ੍ਹਹਾਮਣ ਮਾਜਰੇ ਸੀਨੀਅਰ ਸੈਕੰਡਰੀ ਪਬਲਿਕ ਸਕੂਲ 'ਚ ਇਹ ਕੈਂਪ ਲਗਾਇਆ ਗਿਆ ਹੈ।
ਜ਼ਰੂਰ ਕਰ ਲੈਂਦੇ ਹਾਂ।
ਆਪਣਾ?
ਹਾਂਜੀ, ਮੇਰਾ ਨਾਮ ਜੀ ਸ਼ਿਲਪਾ, ਡਾਕਟਰ ਸ਼ਿਲਪਾ ਰਾਣੀ।
ਠੀਕ ਹੈ, ਕਿਹੜੇ ਹਸਪੀਟਲ 'ਚੋਂ ਆਏ ਹੋ ਤੁਸੀਂ?
ਅਸੀਂ ਆਰਮੀ ਹਸਪੀਟਲ ਤੋਂ ਆਏ ਹਾਂ।
ਓਕੇ, ਠੀਕ ਹੈ। ਜੋ ਤੁਸੀਂ ਲੋਕਾਂ ਦੀ ਬਿਮਾਰੀਆਂ ਦਾ ਇਲਾਜ ਕਰ ਰਹੇ ਹੋ, ਜੋ ਫ੍ਰੀ ਸੇਵਾ ਕਰ ਰਹੇ ਹੋ?
ਹਾਂਜੀ।
ਠੀਕ ਹੈ, ਵੀ ਮਤਲਬ ਕਿਹੜੇ ਕਿਹੜੇ ਰੋਗਾਂ ਨੂੰ ਤੁਸੀਂ ਫ੍ਰੀ ਇਲਾਜ ਕਰ ਰਹੇ ਹੋ?
ਇੱਥੇ ਜੀ ਜਿਵੇਂ ਕੈਂਪ ਹੁੰਦਾ ਤਾਂ ਕੈਂਪ ਦੇ ਵਿੱਚ ਹਾਈਪਰਟੈਂਸ਼ਨ ਹੁੰਦਾ, ਡਾਇਬੀਟੀਜ਼ ਦਾ ਹੁੰਦਾ ਹੈ, ਕਿਸੇ ਨੂੰ ਸਵੈਲਿੰਗ ਹੈ, ਗੋਡਿਆਂ ਦਾ ਦਰਦ ਹੈ ਜੀ, ਢੂਹੀ ਦਾ ਦਰਦ ਹੈ, ਗਰਦਨ ਦਾ ਦਰਦ ਹੈ ਜੀ, ਨਸਾਂ ਕਮਜ਼ੋਰ ਨੇ, ਅਨੀਮੀਆ, ਬਲੱਡ ਘੱਟ ਹੈ ਜੀ, ਤਾਂ ਇਹ ਜਿਹੇ ਜਿਹੜੇ ਬੇਸਿਕ ਰੋਗ ਨੇ ਉਹਨਾਂ ਦੇ ਲਈ ਅਸੀਂ ਇਲਾਜ ਕਰਦੇ ਹਾਂ।
ਠੀਕ ਹੈ। ਠੀਕ ਹੈ। ਯਾਨੀ ਕਿ ਤੁਹਾਡਾ ਕਹਿਣਾ ਜੋ ਸਰੀਰ ਪੱਖੀ ਕੋਈ ਵੀ ਰੋਗ ਹੈ, ਉਹਦਾ ਇਲਾਜ ਮਤਲਬ ਫ੍ਰੀ ਹੋ ਰਿਹਾ ਹੈ ਲੋਕਾਂ ਦਾ ਇੱਥੇ?
ਹਾਂਜੀ। ਹਾਂਜੀ, ਫ੍ਰੀ ਹੋ ਰਿਹਾ ਹੈ।
ਠੀਕ ਹੈ, ਤੇ ਜੋ ਮੈਡੀਸਨ ਦਿੱਤੀ ਜਾ ਰਹੀ ਹੈ ਉਹ ਵੀ ਫ੍ਰੀ?
ਹਾਂਜੀ, ਉਹ ਫ੍ਰੀ ਹੈ ਜੀ।
ਠੀਕ ਹੈ। ਇੱਥੇ ਲੇਡੀਜ਼ ਡੈਂਟਲ ਡਾਕਟਰ ਵੀ ਮੌਜੂਦ ਨੇ ਜੋ ਫ੍ਰੀ ਸੇਵਾ ਕਰ ਰਹੇ ਨੇ।
बेटा, ये वाला एक कैविटी भरने वाली है। ये जो दांत है ना, एक इसको फिलिंग करने की ज़रूरत है, इसको।
ठीक है। मैम, क्या नाम है आपका?
Lieutenant colonel Amandeep Kaur.
Okay ma'am, कौन से हॉस्पिटल से आए हो आप?
हम 301 फील्ड हॉस्पिटल से आए हैं।
ठीक है मैम।
संगरूर से।
ओके, जो आप ये फ्री सेवा कर रहे हो, जो मेडिसिन भी ये फ्री प्रोवाइड कर रहे हो, मेडिसिन भी?
मेडिसिन भी फ्री प्रोवाइड कर रहे हैं।
ठीक है, जो बेसिक जो शरीर रोग हैं भी उनकी बेसिक ही दवाई दे रहे हो आप?
हाँ, बेसिक भी दवाई दे रहे हैं, कुछ किसी को इन्फेक्शन है वो दे रहे हैं। हमारे पास छोटी एक लैबोरेटरी है, उसमें कुछ टेस्ट भी कर रहे हैं।
ओके।
है ना, बेसिक लैबोरेटरी, गायनेकोलॉजिस्ट भी हैं।
ठीक है।
तो मेडिकल, डेंटल, गायनेकोलॉजिस्ट, लैब, सारी सर्विसेज हैं।
ठीक है, फ्री प्रोवाइड कर रहे हो आप?
हाँ जी, बिल्कुल फ्री, बिल्कुल फ्री प्रोवाइड।
Okay ma'am.
कोई चार्जेस नहीं है इसके।
ਠੀਕ ਹੈ, thank you.
ਹਾਂਜੀ, ਮੈਂ ਡਾਕਟਰ ਮਨੂ ਹਾਂ ਜੀ।
ਠੀਕ ਹੈ ਸਰ, ਕਿਹੜੇ ਹਸਪੀਟਲ ਚੋਂ ਆਏ ਹੋ ਸਰ ਤੁਸੀਂ?
ਅਸੀਂ ਜੀ ਪਟਿਆਲੇ ਤੋਂ ਆਏ ਹਾਂ ਜੀ।
ਠੀਕ ਹੈ, ਜੋ ਤੁਸੀਂ ਇਹ ਸਰੀਰ ਪੱਖੀ ਕੋਈ ਵੀ ਰੋਗ ਹੈ ਉਹਨਾਂ ਨੂੰ ਵੀ ਫ੍ਰੀ ਮੈਡੀਸਨ ਪ੍ਰੋਵਾਈਡ ਕਰ ਰਹੇ ਹੋ ਲੋਕਾਂ ਨੂੰ?
ਹਾਂਜੀ, ਜਿਹੜੇ ਵੀ ਬੇਸਿਕ ਪ੍ਰੋਬਲਮਸ ਹੁੰਦੀਆਂ ਹੈ ਤੇ ਉਸ ਲਈ ਅਸੀਂ ਸਾਰੀ ਦਵਾਈ ਦੇ ਰਹੇ ਹੈਗੇ ਹਾਂ।
ਅੱਛਾ, ਜੋ ਵੀ ਬੇਸਿਕ ਰੋਗ ਨੇ ਲੋਕ।
ਹਾਂਜੀ।
ਠੀਕ।
ਜਨਰਲ ਚੈੱਕਅਪ ਕਰ ਰਹੇ ਹੈਗੇ ਹਾਂ ਅਸੀਂ ਇੱਥੇ।
ਠੀਕ ਹੈ ਸਰ।
ਆਈ ਦਾ ਚੈੱਕਅਪ ਕਰ ਰਹੇ ਹਾਂ ਜਨਰਲ ਤੇ ਗਾਇਨੀ ਦਾ ਚੈੱਕਅਪ ਕਰ ਰਹੇ ਹਾਂ।
ਓਕੇ ਸਰ, ਠੀਕ ਹੈ ਸਰ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੈਂ ਸੂਬੇਦਾਰ ਮੇਜਰ ਨਰੰਗ ਸਿੰਘ ਜੀ।
ਠੀਕ ਹੈ ਸਰ, ਜੋ ਅੱਜ ਆਪਣੇ ਸਕੂਲ ਦੇ ਵਿੱਚ ਫ੍ਰੀ ਕੈਂਪ ਇਹ ਲਗਾਇਆ ਗਿਆ ਕੈਂਪ, ਤੇ ਡਾਕਟਰ ਇਹ ਕਿੱਥੋਂ ਆਏ ਨੇ?
ਇਹ ਡਾਕਟਰ ਸਾਹਿਬ ਜੀ MH Patiala ਤੇ MH Sangrur.
ਜੋ ਮਤਲਬ ਇੱਥੇ ਜੋ ਫ੍ਰੀ ਇਹਨਾਂ ਨੂੰ ਮੈਡੀਸਨ ਫ੍ਰੀ ਦਿੱਤੀ ਜਾ ਰਹੀ ਹੈ?
ਸਾਰੇ ਟੈਸਟ ਫ੍ਰੀ ਨੇ ਜੀ, ਸਾਰੇ ਚੈੱਕਅਪ ਫ੍ਰੀ ਹੈ, ਸਾਰੀ ਮੈਡੀਸਨ ਫ੍ਰੀ ਹੈ।
ਮਤਲਬ ਜੋ ਸਰੀਰ ਪੱਖੋਂ ਕੋਈ ਵੀ ਰੋਗ ਹੋਵੇ?
ਕੋਈ ਵੀ ਰੋਗ ਹੋਵੇ, ਹਾਂਜੀ, ਸਾਰੇ ਰੋਗਾਂ ਦਾ ਇਲਾਜ ਕਰ ਰਹੇ ਨੇ ਜੀ।
ਠੀਕ ਹੈ, ਜੋ ਆਪਣੇ ਹੁਣ ਕੈਂਪ ਲੱਗਿਆ ਇੱਥੇ, ਤੇ ਤੁਸੀਂ ਕੀ ਲੋਕਾਂ ਨੂੰ ਮੋਟੀਵੇਸ਼ਨ ਦੇਣਾ ਚਾਹੋਗੇ ਕਿ?
ਅਸੀਂ ਲੋਕਾਂ ਨੂੰ ਇਹੀ ਮੋਟੀਵੇਟ ਕਰਨ ਨੂੰ ਚਾਹੁੰਦੇ ਹਾਂ ਜੀ ਕਿ ਜਦੋਂ ਇਹੋ ਜਿਹਾ ਕੈਂਪ ਲੱਗਦਾ ਹੈ, ਉੱਥੇ ਹਰ ਇੱਕ ਬੰਦੇ ਨੂੰ ਆਪਣਾ ਸਰੀਰਕ ਤੌਰ 'ਤੇ ਆ ਕੇ ਚੈੱਕਅਪ ਕਰਵਾਉਣਾ ਚਾਹੀਦਾ ਹੈ, ਤਾਂ ਕਿ ਟਾਈਮਲੀ ਜਿਹੜਾ ਹੈ ਸਿਹਤ ਦਾ ਖਿਆਲ ਰੱਖਿਆ ਜਾਵੇ। ਹਾਂਜੀ।
Thank you. ਇਹ ਬ੍ਹਹਾਮਣ ਮਾਜਰਾ ਪਿੰਡ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਫ੍ਰੀ ਲੋਕਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਜੋ ਸਰੀਰ ਪੱਖੀ ਕੋਈ ਵੀ ਰੋਗ ਹੈ, ਉਹਦਾ ਫ੍ਰੀ ਇੱਥੇ ਇਲਾਜ ਕੀਤਾ ਜਾ ਰਿਹਾ ਹੈ। ਬਕਾਇਦਾ ਇੱਥੇ ਟੈਸਟ ਵੀ ਕੀਤੇ ਜਾ ਰਹੇ ਨੇ। ਟੈਸਟ ਰਿਪੋਰਟਾਂ ਦੇਖ ਕੇ ਹੀ ਇੱਥੇ ਮਰੀਜ਼ਾਂ ਨੂੰ ਦਵਾਈ ਦਿੱਤੀ ਜਾ ਰਹੀ ਹੈ। ਹਾਂਜੀ ਸਰ, ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਜੀ ਕਮਲ ਕੁਮਾਰ। ਮੈਂ ਪੰਜਾਬ Public Senior Secondary School Brahman Majra ਦਾ MD ਹਾਂ, ਯਾਨੀ ਕਿ ਮੇਰੀ ਅਗਵਾਈ ਦੇ ਵਿੱਚ ਇਹ ਸਕੂਲ ਚੱਲਦਾ ਹੈ।
ਠੀਕ ਹੈ ਸਰ, ਜੋ ਅੱਜ ਆਪਣੇ ਸਕੂਲ 'ਚ ਇਹ ਕੈਂਪ ਲਗਾਇਆ ਗਿਆ ਆਰਮੀ ਵੱਲੋਂ, ਤਾਂ ਇਹ ਫ੍ਰੀ ਕੈਂਪ ਲਗਾਇਆ ਗਿਆ ਹੈ?
ਬਿਲਕੁਲ ਜੀ, ਫ੍ਰੀ ਕੈਂਪ ਹੈ। ਇਹਦੇ 'ਚ ਫ੍ਰੀ ਟੈਸਟ ਵੀ ਨੇ ਤੇ ਮੈਡੀਸਨ ਵੀ ਫ੍ਰੀ ਦਿੱਤੀ ਜਾਂਦੀ ਹੈ।
ਅੱਛਾ, ਜੋ ਮਤਲਬ ਆਪਣੇ ਸਰੀਰ ਪੱਖੀ ਬੇਸਿਕ ਕੋਈ ਵੀ ਰੋਗ ਨੇ ਵੀ ਉਹਨਾਂ ਦੀ ਮੈਡੀਸਨ ਪ੍ਰੋਵਾਈਡ ਕੀਤੀ ਜਾ ਰਹੀ ਹੈ ਫ੍ਰੀ?
ਜੀ।
ਤੇ ਜੋ ਚੈੱਕਅਪ ਹੈ, ਉਹ ਫ੍ਰੀ ਕੀਤਾ ਜਾ ਰਿਹਾ ਹੈ?
ਉਹ ਵੀ ਫ੍ਰੀ ਹੈ, ਚੈੱਕਅਪ ਵੀ ਫ੍ਰੀ ਹੈ, ਟੈਸਟ ਵੀ ਫ੍ਰੀ ਨੇ ਤੇ ਮੈਡੀਸਨ ਵੀ ਫ੍ਰੀ ਹੈ।
ਓਕੇ।
ਹਾਂਜੀ।
ਠੀਕ ਹੈ ਜੀ, ਮਤਲਬ ਕੋਈ ਵੀ ਕਿਸੇ ਵੀ ਪੱਖੋਂ ਕੋਈ ਵੀ ਰੋਗ ਹੋਵੇ।
ਹਾਂਜੀ, ਜ਼ਿਆਦਾਤਰ ਜਿਵੇਂ ਹਾਰਟ ਦੇ ਰੋਗ ਨੇ, ਸ਼ੂਗਰ ਹੈ, ਆਪਣਾ ਜਾਂ ਡੈਂਟਿਸਟ ਵੀ ਨੇ ਸਾਡੇ ਕੋਲ, ਗਾਇਨੀ ਦੇ ਡਾਕਟਰ ਵੀ ਨੇ।
ਠੀਕ ਹੈ।
ਇਹ ਵੀ ਡਾਕਟਰ ਨੇ।
ਠੀਕ ਹੈ ਸਰ, ਜੋ ਇਹ ਟੀਮ ਆਈ ਆਪਣੀ ਆਰਮੀ ਦੀ, ਇਹ ਕਿਹੜੇ ਹਸਪੀਟਲ 'ਚ ਤੇ ਕਿੱਥੋਂ ਆਈ?
ਇਹ ਮੈਮ, ਇਹਨਾਂ ਦਾ ਨਾਮ ਰੈਜੀਮੈਂਟ ਹੈ ਬਲੈਕ ਐਲੀਫੈਂਟ। ਉਹਨਾਂ ਦੇ ਜਿਹੜੇ ਮੇਜਰ ਜਨਰਲ ਨੇ, ਸੁਨੀਲ ਅਹੂਜਾ ਜੀ, ਪਟਿਆਲੇ ਉਹਨਾਂ ਦੀ ਪੋਸਟਿੰਗ ਹੈ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਕੈਂਪ ਲਾਇਆ ਗਿਆ ਤੇ ਜਿੰਨੇ ਵੀ ਡਾਕਟਰਸ ਆਏ ਨੇ, ਉਹ ਸਾਰੇ ਮਤਲਬ ਕਰਨਲ ਲੈਵਲ ਦੇ ਨੇ। ਡਾਕਟਰ ਦੀ ਥਾਂ ਤੇ ਉਹਨਾਂ ਨੂੰ ਕਰਨਲ ਕਿਹਾ ਜਾਂਦਾ ਇਹਨਾਂ ਨੂੰ।
ਸੋ ਮਤਲਬ ਉਹਨਾਂ ਦੀ ਰਹਿਨੁਮਾਈ ਦੇ ਵਿੱਚ, ਅਹੂਜਾ ਜੀ ਦੀ ਰਹਿਨੁਮਾਈ ਦੇ ਵਿੱਚ ਲਗਾਇਆ।
ਸਾਰੇ ਬੱਚੇ ਜਿਹੜੇ ਨੇ ਜੀ, ਵੱਡੇ ਬੱਚੇ ਨੇ, ਬਾਪਾਂ ਨੂੰ ਪਿਆ।
ਇਹਦੇ 'ਚ ਜ਼ਿਆਦਾਤਰ ਟੀਮ ਹੈ ਜਿਹੜੀ ਉਹ ਪਟਿਆਲਾ ਤੋਂ ਆਈ ਹੈ ਤੇ ਨਾਲ ਕੁਝ ਟੀਮ ਜਿਹੜੀ ਹੈ ਉਹ ਸੰਗਰੂਰ ਤੋਂ ਵੀ ਆਈ ਹੈ। ਦੋਨੇ ਥਾਵਾਂ ਤੋਂ।
ਮੈਮ, ਸਾਰੀਆਂ ਕਲਾਸਿਸ ਆ ਗਈਆਂ, ਸਾਰੀਆਂ ਇਕੱਠੀ ਆ ਗਈਆਂ ਕਲਾਸਾਂ।
क्या नाम है मैम आपका?
मीनू।
ठीक है, इसी स्कूल में पढ़ाते हो आप?
हाँ जी मैम।
ठीक है, बच्चों को यहाँ इकट्ठा किया है, इनका भी चेकअप करवाना है?
Yes ma'am.
ठीक है, अभी इनको कोई भी प्रॉब्लम हो, ठीक है। हाँ जी बेटा, क्या नाम है आपका?
हरनूर।
हरनूर, कौन सी क्लास में पढ़ते हो?
थर्ड।
थर्ड में। क्या प्रॉब्लम है आपको?
सिर दुखता है।
सिर दुखता है आपका? चेकअप करवाओगे आप? ठीक है।